justiceajitsinghbains, ਜਿਨ੍ਹਾਂ ਨੇ ਇਸ ਸਮੇਂ ਦੇ ਵਿੱਚ ਸਾਡੀ ਸੁਰਤ ਦੇ ਵਿੱਚ ਸਾਡੇ ਸਾਹਮਣੇ ਮਨੁੱਖੀ ਹੱਕਾਂ ਵਾਸਤੇ ਆਪਣੇ ਹੱਥਾਂ ਨੂੰ ਹੱਥਕੜੀਆਂ ਲਵਾਈਆਂ, ਸਤਾਰਾਂ ਸੈਕਟਰ 'ਚ ਘੁਮਾਇਆ ਗਿਆ, ਉਹਨਾਂ ਦੀ ਵੀ ਮੈਂ ਕਹਾਂਗਾ ਉਹ ਵੀ ਇੱਕ ਸ਼ਹਾਦਤ ਹੀ ਹੈ। ਸ਼ਹਾਦਤ ਸਰੀਰਕ ਤੌਰ 'ਤੇ ਵੀ ਹੁੰਦੀ ਹੈ, ਸ਼ਹਾਦਤ ਮਨ ਦੇ ਤੌਰ 'ਤੇ ਵੀ ਹੁੰਦੀ ਹੈ ਵੀ ਛੱਡਿਆ ਹੁਣ ਸਭ ਕੁਝ, ਦੇਖੀ ਜੋ ਜੋ ਹੁੰਦਾ। ਸੋ ਉਹਨਾਂ ਦੀ ਯਾਦ 'ਚ ਅੱਜ ਇਕੱਠੇ ਹੋਏ ਸੱਜਣੋ, ਪ੍ਰਧਾਨਗੀ ਮੰਡਲ। ਅਸਲ ਦੇ ਵਿੱਚ ਜਦ ਅਸੀਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਦੋ ਤਿੰਨ ਗੱਲਾਂ ਦੇ ਉੱਤੇ ਧਿਆਨ ਰੱਖਣਾ ਪਏਗਾ। ਪਹਿਲੀ ਗੱਲ, ਸਿੱਖੀ ਦੇ ਵਿੱਚ ਤਾਂ ਗੁਰੂ ਨਾਨਕ ਦੇਵ ਜੀ ਨੇ ਜਦ ਕਿਹਾ, ਜਿਨ ਸਿਰ ਸੋਹਣ ਪੱਟੀਆਂ ਮਾਂਗੀ ਪਾਏ ਸੰਧੂਰ, ਸੇ ਸਿਰ ਕਾਤੀ ਮੁੰਨੀਅਨ ਗਲ ਵਿੱਚ ਆਵੇ ਧੂੜ, ਮਹਿਲਾਂ ਅੰਦਰ ਹੁੰਦੀਆਂ ਹੁਣ ਬਹਿਣ ਨਾ ਮਿਲੇ ਹਦੂਰ। ਇਹ ਮਨੁੱਖੀ ਅਧਿਕਾਰ ਦੀ ਗੱਲ ਸੀ ਕਿ ਉਹਨਾਂ ਔਰਤਾਂ ਦਾ ਮਨੁੱਖੀ ਅਧਿਕਾਰ ਖੋਇਆ ਜਾ ਰਿਹਾ ਹੈ। ਜਦ ਬਾਬਰ ਬਾਣੀ ਦੀ ਗੱਲ ਕਰੀਏ, ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ, ਜੇ ਸਕਤਾ ਸੀ ਮਾਰੇ ਪੈ ਵੱਗੇ ਤਾਂ ਖਸਮੇ ਸਾ ਪਰਸਾਈ। ਸੋ ਸਕਤਾ ਸਕਤੇ ਕੋ ਮਾਰੇ ਦਾ ਮਤਲਬ ਹੈ ਜੇ ਰਾਜਾ ਰਾਜੇ ਨਾਲ ਲੜਦਾ ਹੈ। ਕਈ ਵਾਰ ਇਹ ਸੋਚਦੇ ਨੇ ਵੀ ਜੇ ਕੋਈ ਆਪਣੀ ਆਜ਼ਾਦੀ ਵਾਸਤੇ ਲੜ ਰਿਹਾ ਹੈ ਉਹ ਵੀ ਸਖਤ ਹੈ ਤੇ ਜਿਹੜਾ ਰਾਜ ਹੈ ਉਹ ਵੀ ਸਖਤ ਹੈ। ਨਹੀਂ, ਸਕਤਾ ਸਕਤੇ ਮਾਰੇ ਦੋ ਰਾਜਿਆਂ ਦੀ ਲੜਾਈ ਹੈ ਤੇ ਸਾਨੂੰ ਕੋਈ ਇਤਰਾਜ਼ ਨਹੀਂ। ਜੇ ਸਕਤਾ ਸੀ ਮਾਰੇ ਪੈ ਵੱਗੇ ਤਾਂ ਖਸਮੇ ਸਾ ਪਰਸਾਈ, ਜੇ ਆ ਲੋਕਾਂ ਦੇ ਉੱਤੇ ਤੁਸੀਂ ਹਮਲਾ ਕਰੋਗੇ ਤਾਂ ਫਿਰ ਅਸੀਂ ਤੁਹਾਨੂੰ ਪੁੱਛਾਂਗੇ, ਤੁਹਾਡੇ ਮਾਲਕਾਂ ਨੂੰ ਪੁੱਛਾਂਗੇ। ਉਹਦੇ ਵਿੱਚ ਜਦ ਅਸੀਂ ਦੇਖਦੇ ਹਾਂ ਅੱਜ ਮਨੁੱਖੀ ਅਧਿਕਾਰਾਂ 'ਚ ਮਾਲੀ ਸਾਹਿਬ ਨੇ ਬਹੁਤ ਸੋਹਣੀ ਗੱਲ ਕਹੀ ਹੈ, ਬੇਦੋਸ਼ੇ। ਮੈਂ ਕਹਾਂਗਾ ਦੋਸ਼ੇ ਨੂੰ ਵੀ ਕਿਉਂ ਮਾਰਿਆ ਜਾਵੇ? ਅਦਾਲਤ ਦਾ ਜਿਹੜਾ ਨਿਯਮ ਹੈ, ਜੇ ਫਾਂਸੀ ਦੀ ਸਜ਼ਾ ਹੋਣੀ ਹੈ, ਜਦ ਭਗਤ ਸਿੰਘ ਹੋਰਾਂ ਨੂੰ ਰਾਤ ਨੂੰ ਫਾਂਸੀ ਦਿੱਤੀ ਗਈ, ਦਿੱਤੀ ਹਾਲਾਂਕਿ ਫਾਂਸੀ ਹੋ ਗਈ ਸੀ, ਤਾਂ ਵੀ ਉਹ ਮਾੜੀ ਮੰਨੀ ਗਈ ਸੀ। ਤੇ ਜੇ ਫਾਂਸੀ ਦੇ ਤਖਤੇ ਤੇ ਖੜਾ ਕੇ ਗੋਲੀ ਮਾਰ ਦਿੱਤੀ ਜਾਵੇ ਉਹ ਕਤਲ ਮੰਨਿਆ ਜਾਏਗਾ। ਜੱਜ ਸਾਹਿਬ ਬੈਠੇ ਨੇ, ਦੱਸ ਦੇਣਗੇ, ਕਿਉਂਕਿ ਉਹਨੂੰ ਫਾਂਸੀ ਉਹ ਦੇਣੀ ਹੈ, ਉਹਦੀ ਇੱਕ ਵਿਧੀ ਹੈ। ਸੋ ਇਸ ਕਰਕੇ ਕੋਈ ਦੋਸ਼ੀ ਹੈ ਨਹੀਂ ਹੈ, ਦੋਸ਼ੀ ਗਰਦਾਨਤਾ ਵਿਧੀ ਵਿਧਾਨ ਦੇ ਅਨੁਸਾਰ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜੇ ਵਿਧੀ ਵਿਧਾਨ ਤੋਂ ਬਿਨਾਂ ਸਜ਼ਾ ਮਿਲਦੀ ਹੈ ਤਾਂ ਉਹ ਗਲਤ ਹੈ। ਹੁਣ ਅਗਲਾ ਸਵਾਲ, ਵਿਧੀ ਵਿਧਾਨ ਕਿਹਦਾ? ਜੇ ਵਿਧੀ ਵਿਧਾਨ ਤੁਸੀਂ ਇਹ ਬਣਾਤਾ ਕਿ ਜਿਹੜਾ ਤੁਹਾਡੇ ਖਿਲਾਫ ਲੜਦਾ ਉਹਨੂੰ ਦੋਸ਼ੀ ਕਰਾਰ ਦੇ ਦੇਣਾ ਹੈ, ਤੁਹਾਡਾ ਵਿਧੀ ਵਿਧਾਨ ਹੀ ਇਹ ਕਹਿੰਦਾ ਹੈ। ਫਿਰ ਉਹ ਵਿਧੀ ਵਿਧਾਨ ਬਾਰੇ ਗੁਰੂ ਸਾਹਿਬ ਨੇ ਕਿਹਾ, ਕਲ ਕਲਵਾਲੀ ਸ਼ਰ੍ਹਾ ਨਿਬੇੜੀ ਕਾਜੀ ਕ੍ਰਿਸ਼ਨਾ ਹੋਆ। ਆਪਣੇ ਆਪ ਹੀ ਰੂਲ ਬਣਾ ਲਏ, ਆਪ ਹੀ ਸ਼ਰ੍ਹਾ ਨਿਬੇੜਤੀ, ਲੋਕਾਂ ਨੂੰ ਕਹਿੰਦੇ ਦੇਖੋ ਇਨਸਾਫ ਕਰਤਾ ਸੀ ਤਾਂ।
ਉਹਦੇ 'ਚ ਭਾਵੇਂ ਬੁਲਡੋਜ਼ਰ ਸੱਭਿਆਚਾਰ ਲਾ ਲਓ ਤੇ ਘਰ ਢਾਉਣੇ ਲਾ ਲਓ ਤੇ ਭਾਵੇਂ ਉਹਦੇ 'ਚ ਗੋਲੀਆਂ ਮਾਰਨੀਆਂ ਲਾ ਲਓ, ਲੱਤਾਂ 'ਚ ਮਾਰਨ ਜਾਂ ਛਾਤੀ 'ਚ ਮਾਰਨ, ਕੋਈ ਬਹੁਤ ਜ਼ਿਆਦਾ ਫਰਕ ਨਹੀਂ ਪੈਂਦਾ। ਉਹ ਤਾਂ ਉਹਦਾ ਆਪਦੇ ਕਾਨੂੰਨੀ ਚਾਰਾਜੋਈ ਦਾ ਫਰਕ ਹੀ ਹੈ। ਸੋ ਇਸ ਕਰਕੇ ਇੱਕ ਤਾਂ ਇਹ ਹੈ। ਦੂਜਾ ਫਿਰ ਅਸੀਂ ਗੱਲ ਕਰਦੇ ਹਾਂ ਵੀ ਨਿਆਂ ਦੀ। ਨਿਆਂ ਵੀ ਉਹਨਾਂ ਦਾ ਰੋਜ਼ ਹੀ ਹੋ ਰਿਹਾ, ਅਸੀਂ ਦੇਖਦੇ ਹਾਂ। ਮਨੁੱਖੀ ਅਧਿਕਾਰਾਂ ਦੀ ਬਚਤ ਵਾਸਤੇ ਲੋਕਾਂ ਨੂੰ ਲੜਨਾ ਪਏਗਾ। ਤੁਸੀਂ ਤੁਹਾਡੇ ਖਿਆਲ 'ਚ ਅਦਾਲਤਾਂ ਕਰਨਗੀਆਂ? ਅਦਾਲਤਾਂ ਕਿਹੋ ਜਿਹੀਆਂ ਨੇ? ਹੁਣ ਵੀ ਉਹੀ ਜਿਹੀਆਂ ਨੇ। ਕਾਜੀ ਹੋਏ ਬਹਿ ਕਰੇ ਨਿਆਏ, ਫੇਰੇ ਤਸਬੀਹ ਕਰੇ ਖੁਦਾਏ, ਵੱਢੀ ਲੈ ਕੇ ਹੱਕ ਗਵਾਏ, ਜੇ ਪੁੱਛੇ ਤਾਂ ਪੜ੍ਹ ਸੁਣਾਏ। ਅੱਜ ਉਹ ਹੋ ਰਿਹਾ ਅੱਜ ਦੇਸ਼ ਦੀਆਂ ਅਦਾਲਤਾਂ 'ਚ ਸਾਡੇ ਸਾਹਮਣੇ ਹੈ। ਮੈਂ ਤਾਂ ਆਪਣੇ ਮਨ ਨਾਲ ਫੈਸਲੇ ਕਰਦਾ, ਮੈਂ ਤਾਂ ਆਪਣੀ ਆਤਮਾ ਨਾਲ ਫੈਸਲੇ ਕਰਦਾ। ਜੇ ਕਿਸੇ ਨੂੰ ਕਿਹਾ ਵੀ ਨਹੀਂ ਭਾਈ ਜਾਤ ਪਾਤ ਨਿਰਪੱਖ ਹੋ ਕੇ ਕਰਨਾ, ਉਹਦੇ ਖਿਲਾਫ ਕੋਈ ਗੱਲ ਕਰਦੇ ਨੇ ਤਾਂ ਉਹ ਨਿਆਂਧੀਸ਼ ਹੀ ਇਕੱਠੇ ਹੋ ਜਾਂਦੇ ਨੇ ਵੀ ਅਸੀਂ ਇਕੱਠੇ ਹਾਂ ਜੀ। ਫਿਰ ਜੇ ਇੱਕ ਧਰਮ ਦੇ ਨਾਂ ਤੇ ਫੈਸਲਾ ਹੋਣਾ ਹੈ, ਉਹ ਮਨੁੱਖੀ ਅਧਿਕਾਰ ਨਹੀਂ ਹੈ। ਮਨੁੱਖੀ ਅਧਿਕਾਰ ਧਰਮ, ਜਾਤ, ਲਿੰਗ, ਬੋਲੀ, ਸੱਭਿਆਚਾਰ, ਪਹਿਰਾਵਾ, ਖਾਣਾ ਪੀਣਾ, ਪੂਜਾ ਪਾਠ ਦਾ ਢੰਗ, ਖਿੱਤਾ, ਕਿੱਤਾ, ਇਹਨਾਂ ਸਾਰਿਆਂ ਨੂੰ ਛੱਡ ਕੇ ਹੈ। ਮਨੁੱਖੀ ਅਧਿਕਾਰਾਂ ਦੇ ਵਿੱਚ ਹੀ ਜੀਣ ਦਾ ਅਧਿਕਾਰ ਜਿਹੜਾ ਅਸੀਂ ਕਹਿੰਦੇ ਹਾਂ, ਜੇ ਅਸੀਂ ਉਹ ਮਨੁੱਖੀ ਅਧਿਕਾਰ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਇਹ ਮੰਨਣਾ ਪਏਗਾ ਵੀ ਇੱਕ ਪਾਸੇ ਰਾਜ ਸੱਤਾ ਹੁੰਦੀ ਹੈ, ਉਹ ਰਾਜ ਸੱਤਾ ਨੂੰ ਅਧਿਕਾਰ ਹੈ ਕਾਨੂੰਨੀ ਤੌਰ ਦੇ ਉੱਤੇ ਮੁੱਢ ਕਦੀਮ ਤੋਂ ਕਿ ਉਹ ਬੰਦੇ ਨੂੰ ਕਤਲ ਕਰ ਸਕਦੀ ਹੈ, ਹੋਰ ਕਿਸੇ ਨੂੰ ਅਧਿਕਾਰ ਨਹੀਂ, ਬਾਕੀ ਗੈਰ ਕਾਨੂੰਨੀ ਮੰਨਿਆ ਜਾਊ। ਪਰ ਉਹਨੂੰ ਵੀ ਅਧਿਕਾਰ ਇਹ ਆ ਵੀ ਕਾਨੂੰਨ ਦੇ ਹਿਸਾਬ ਨਾਲ ਬਣਾਵੇ। ਜੇ ਕਾਨੂੰਨ ਨਜਾਇਜ਼ ਹੋਏਗਾ ਤੇ ਫਿਰ ਉਹ ਮੰਨਿਆ ਜਾਏਗਾ ਕਤਲ। ਅੱਜ ਅਸੀਂ ਕਹਿਣਾ ਮਨਸੂਰ ਨੂੰ ਕਤਲ ਕਰਿਆ ਗਿਆ ਸੀ, ਅੱਜ ਅਸੀਂ ਕਹਿੰਦੇ ਸੁਕਰਾਤ ਨੂੰ ਜ਼ਹਿਰ ਦਾ ਪਿਆਲਾ ਪਿਲਾ ਕੇ ਸਿਰਫ ਕਤਲ ਸੀਗਾ। ਅੱਜ ਅਸੀਂ ਕਹਿੰਦੇ ਆ ਕਿ ਬਰੂਨੋ ਨੂੰ ਜਿੰਦਾ ਸਾੜਿਆ ਗਿਆ ਸੀ, ਉਹ ਕਤਲ ਸੀਗਾ, ਹੈਗਾ ਉਹ ਕਾਨੂੰਨ ਮੁਤਾਬਕ ਸੀ, ਕਰਿਆ ਖਲੀਫਿਆਂ ਨੇ ਸੀ। ਸੋ ਇਸ ਕਰਕੇ ਜਸਟਿਸ ਅਜੀਤ ਸਿੰਘ ਬੈਂਸ ਨੇ ਜੋ ਲੜਾਈ ਕਰੀ, ਮੈਂ ਫੇਰ ਇਸ ਪੰਡਾਲ 'ਚ ਬੈਠੇ ਸਾਰੇ ਲੋਕਾਂ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਅਸੀਂ ਡਰ ਜਾਂਦੇ ਹਾਂ। ਮਾਲੀ ਸਾਹਿਬ ਠੀਕ ਕਹਿ ਕੇ ਗਏ ਨੇ, ਅਸੀਂ ਡਰ ਜਾਂਦੇ ਹਾਂ, ਮੈਂ ਤਾਂ ਜੱਜ ਰਿਹਾ ਯਾਰ, ਮੈਨੂੰ ਲੋਕ ਕੀ ਕਹਿਣਗੇ, ਮੇਰੇ ਹੱਥ ਕੜੀਆਂ ਲਾਤੀਆਂ, ਮੇਰਾ ਪਰਿਵਾਰ ਕੀ ਕਹੂਗਾ, ਮੇਰੇ ਬੱਚੇ ਕੀ ਕਹਿਣਗੇ। ਇਹ ਦੋਨੇ ਗੱਲਾਂ ਜਦ ਮੈਂ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਦੇਖਦਾ, ਉਹ ਉਹਨਾਂ ਨੇ ਪਰਵਾਹ ਨਹੀਂ ਕਰੀ, ਰਾਮ ਗਇਓ ਰਾਵਣ ਗਇਓ ਕਹਿ ਕੇ। ਉਹੀ ਗੱਲ ਜਸਟਿਸ ਅਜੀਤ ਸਿੰਘ ਬੈਂਸ ਨੇ ਬੋਦਰ ਹੀ ਨਹੀਂ ਕਰਿਆ ਵੀ ਮੇਰਾ ਬੇਟਾ ਇੱਕ ਆਈ ਏ ਐਸ ਆ, ਇੱਕ ਵੱਡਾ ਵਕੀਲ ਹੈ, ਉਹ ਆਪਣਾ ਮਤਲਬ ਲੱਗੇ ਮੈਂ ਜੱਜ ਰਿਹਾ ਹਾਈ ਕੋਰਟ ਦਾ, ਮੇਰੀ ਤਾਂ ਬੇਇੱਜ਼ਤੀ ਹੋ ਜੂ। ਸੋ ਇੱਜ਼ਤ ਬੇਇੱਜ਼ਤੀ ਭੈ ਕਾਹੂ ਕੋ ਦੇਤ ਨਹੀਂ ਨਾ ਭੈ ਮਾਨਤਾਨ, ਨਾ ਉਹ ਡਰਦੇ ਸੀ ਨਾ ਡਰਾਉਂਦੇ ਸੀ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁੱਖ ਸਨੇਹ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ, ਭੈ ਨਹੀਂ ਮੰਨਦੇ ਸੀ ਉਹ।
ਸੋ ਇੱਕ ਇਹ ਨਾ ਮਾਨ ਅਪਮਾਨਾ, ਨਾ ਮਾਨ ਦੀ ਗੱਲ ਹੈ, ਕੋਈ ਸਤਿਕਾਰ ਦਾ ਕਰਦਾ ਤਾਂ ਵੀ ਠੀਕ ਹੈ ਤੇ ਅਪਮਾਨ ਕਰਦਾ ਤਾਂ ਵੀ ਠੀਕ ਹੈ। ਸੋ ਮਨੁੱਖੀ ਅਧਿਕਾਰਾਂ ਵਾਸਤੇ ਦੂਜਾ ਪੁਆਇੰਟ ਇਹ ਰੱਖਣਾ ਪਊ ਸਾਨੂੰ ਕਿ ਜੀਵਨ ਦੇ ਵਿੱਚ ਅਸੀਂ ਇੱਕ ਕਵਿਤਾ ਪੜ੍ਹਦੇ ਹੁੰਦੇ, ਸਾਰਿਆਂ ਨੇ ਪੜ੍ਹੀ ਹੋਊਗੀ, "A lily of a day is better in May than an oak tree." ਸੈਂਕੜੇ ਸਾਲ ਸਿਮਰ ਰੁੱਖ ਦੀ ਤਰ੍ਹਾਂ ਜੀਣਾ ਕੋਈ ਬਹੁਤਾ ਜੀਣਾ ਨਹੀਂ ਹੁੰਦਾ, ਜੀਣਾ ਦੋ ਦਿਨ ਦਾ ਹੁੰਦਾ ਹੈ। ਕਹਿੰਦਾ ਰਹਿਣਾ ਦੋ ਦਿਨ, ਰਹਿਣਾ ਮਸ਼ਾਲ ਮਚਾ ਕੇ। ਸੋ ਮਸ਼ਾਲ ਮਚਾ ਕੇ ਰਹਿਣਾ ਜਿਹੜਾ, ਇਹ ਮਨੁੱਖੀ ਹੱਕਾਂ ਦਾ ਜਿਹੜਾ ਹੈ ਉਹਦੀ ਰਾਖੀ ਦੀ ਗੱਲ ਹੈ। ਉਹਦੇ ਵਾਸਤੇ ਬਹੁਤ ਕੁਛ ਹੁੰਦਾ ਹੈ, ਬੜੀ ਤੁਹਾਡੀ ਬੇਇੱਜ਼ਤੀ ਹੁੰਦੀ ਹੈ, ਬੜੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਅਹੁਦਿਆਂ ਦਾ ਡਰ ਹੁੰਦਾ ਹੈ, ਰਿਸ਼ਤੇਦਾਰਾਂ ਦਾ ਡਰ ਹੁੰਦਾ ਹੈ, ਕਿਉਂਕਿ ਸਟੇਟ ਬਹੁਤ ਜਾਬਰ ਹੋਈ ਹੋਈ ਹੈ। ਅਜੇ ਅਸੀਂ ਇਹ ਮਹਿਸੂਸ ਨਹੀਂ ਕਰ ਰਹੇ ਕਿ ਸਟੇਟ ਕਿੰਨੀ ਜ਼ਿਆਦਾ ਤਾਕਤਵਰ ਹੋ ਕੇ ਕਿੰਨੀ ਜ਼ਿਆਦਾ ਧੱਕੇ ਦੇ ਉਤਾਰੂ ਹੋਈ ਹੋਈ ਹੈ। ਇਹ ਉਦੋਂ ਪਤਾ ਲੱਗੇਗਾ, ਉਦੋਂ ਨੂੰ ਬਹੁਤ ਕੁਝ ਬੀਤ ਚੁੱਕਿਆ ਹੋਏਗਾ। ਅੱਜ ਸਟੇਟ ਸਟੇਟ ਨਹੀਂ ਰਹੀ ਹਿੰਦੁਸਤਾਨ ਦੀ। ਅੱਜ ਹਿੰਦੁਸਤਾਨ ਦੀ ਸਟੇਟ ਲੋਕਾਂ ਦਾ ਭੀੜ ਤੰਤਰ ਬਣਾ ਕੇ, ਲੋਕਾਂ ਦੇ ਜੀਣ ਦਾ ਹੱਕ ਖੋਹ ਕੇ, ਲੋਕਾਂ ਦੀ ਰੋਜੀ ਰੋਟੀ ਦਾ ਹੱਕ ਖੋਹ ਕੇ ਕੁਝ ਚੰਦ ਮੁੱਠੀ ਭਰਾਂ ਦੇ ਵਿੱਚ ਦੇਣਾ ਚਾਹੁੰਦੀ ਹੈ। ਸਾਰੇ ਮਨੁੱਖੀ ਅਧਿਕਾਰ ਉਹਦੇ ਵਿੱਚੋਂ ਦੀ ਘਾਣ ਕਰਕੇ ਗੋਲੀਆਂ ਚਲਾ ਕੇ ਤਿਆਰ ਹੈ। ਉਹ ਧੱਕੇ ਨਾਲ ਤੁਹਾਡੀਆਂ ਜ਼ਮੀਨਾਂ ਅਕਵਾਇਰ ਕਰਨ ਨੂੰ ਤਿਆਰ ਹੈ, ਫਰਾਈਟ ਕੋਰੀਡੋਰ ਬਣਾਉਣ ਨੂੰ ਤਿਆਰ ਹੈ। ਇਹ ਭੁਲੇਖਾ ਆਪਾਂ ਨੂੰ ਛੱਡ ਦੇਣਾ ਚਾਹੀਦਾ ਵੀ ਸ਼ਾਇਦ ਆਹ ਚੀਜ਼ ਠੀਕ ਹੋ ਜੂ, ਆਹ ਹੋ ਜੂ। ਪਾਣੀ ਦੀ ਗੱਲ ਅਸੀਂ ਕਰਦੇ ਹਾਂ, ਪਾਣੀ ਤਾਂ ਆਪ ਖਰਾਬ ਕਰਦੇ ਨੇ, ਦੱਸ ਕੇ ਗਏ ਨੇ ਵੀ ਕਾਨੂੰਨ ਹੀ ਬਣਾਤਾ ਆਪ ਹੀ ਕਿ ਜੇ ਪਾਣੀ ਖਰਾਬ ਹੋ ਗਿਆ ਉਹਨੂੰ ਸਜ਼ਾ ਪੈਸਾ ਨਾਲ ਦੇ ਦਿਓ। ਜੇ ਪੈਸਾ ਨਾਲ ਸਜ਼ਾ ਕਿ ਹੋਣੀ ਆ, ਫਿਰ ਤਾਂ ਅਮੀਰਾਂ ਕੋਲ ਪੈਸੇ ਬਹੁਤ ਨੇ। ਜਿਹੜੀ ਸਰਕਾਰ ਰਾਜ ਕਰਦੀ ਆ ਉਹਦੇ ਚਾਣਕਿਆ ਦੀ ਨੀਤੀ ਹੈ ਇਹ। ਉਹ ਕਹਿੰਦਾ ਵੀ ਜੇ ਤੁਸੀਂ ਸਜ਼ਾ ਦੇਣੀ ਹੈ ਗਰੀਬ ਨੂੰ ਜੁਰਮਾਨਾ ਕਰ ਦਿਓ, ਕਿਉਂਕਿ ਉਹਦੇ ਕੋਲ ਪੈਸੇ ਨਹੀਂ ਹੈਗੇ, ਦੁਖੀ ਹੋਏਗਾ। ਅਮੀਰ ਦੇ ਚਾਰ ਥੱਪੜ ਮਾਰ ਦਿਓ ਪਬਲਿਕ ਦੇ ਵਿੱਚ, ਉਹ ਪੈਸਿਆਂ ਨਾਲ ਉਹਨੂੰ ਕੋਈ ਫਰਕ ਨਹੀਂ ਪੈਂਦਾ, ਉਹ ਇਸ ਤੋਂ ਡਰਦਾ। ਸੋ ਸਜ਼ਾ ਤਾਂ ਉਹੀ ਹੁੰਦੀ ਹੈ ਜਿਹਦੇ ਤੋਂ ਅਗਲੇ ਨੂੰ ਡਰ ਹੋਵੇ। ਸੋ ਮਨੁੱਖੀ ਅਧਿਕਾਰਾਂ ਦੀ ਰਾਖੀ ਵਾਸਤੇ ਦੋਨੇ ਚੀਜ਼ਾਂ ਤੋਂ ਨਹੀਂ ਡਰਨਾ, ਵੀ ਜੇ ਕੋਈ ਮਾਰਦਾ ਮਾਰ ਦੇ, ਬੇਇੱਜ਼ਤੀ ਕਰਦਾ ਕਰ ਦੇ, ਝੂਠਾ ਪ੍ਰਚਾਰ ਕਰਦਾ ਕਰੇ, ਪਰ ਕੱਲਾ ਕੱਲਾ ਵਿਅਕਤੀ ਨਹੀਂ ਕਰ ਸਕਦਾ। ਉਹ ਜਥੇਬੰਦੀ ਹੁੰਦੀ ਹੈ, ਜਥੇਬੰਦੀ ਸਾਰੀ ਤਕੜੇ ਹੋ ਜਾਂਦੇ। ਸੋ ਇਸ ਕਰਕੇ ਇੱਕ ਤਾਂ ਅੱਜ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਇੱਕ ਤਕੜੀ ਜਥੇਬੰਦੀ, ਕਿਉਂਕਿ ਪੰਜਾਬ ਅਗਵਾਈ ਕਰਦਾ ਦੇਸ਼ ਦੀ। ਜੇ ਇੱਥੇ ਜਥੇਬੰਦੀ ਤਕੜੀ ਹੋ ਜੂਗੀ ਤਾਂ ਬਾਕੀ ਸ਼ਾਇਦ ਸੂਬਿਆਂ 'ਚ ਵੀ ਬਣ ਜੂਗੀ। ਇੱਥੇ ਜਿੱਥੇ ਜਿੱਥੇ ਵੀ ਕੋਈ ਵੀ ਜਥੇਬੰਦੀ ਆਪਣਾ ਕੰਮ ਕਰ ਰਹੀ ਹੈ ਮਨੁੱਖੀ ਅਧਿਕਾਰਾਂ ਦਾ, ਭਾਵੇਂ ਉਹ ਲਾਖ ਦੇ ਤੌਰ ਤੇ, ਭਾਵੇਂ ਇੱਕ ਸਾਡੀ ਮਤਲਬ ਇਕੱਠੇ ਹੋ ਗਏ, ਚਲੋ ਸਾਂਝੀ ਜਿਹੀ ਗੱਲ ਬਣਾ ਲਈ, ਉਹ ਕਰਕੇ ਇਹ ਹੈ। ਦੂਜਾ ਮਨੁੱਖੀ ਅਧਿਕਾਰਾਂ ਦੀ ਗੱਲ ਦੇ ਵਿੱਚ ਜਦ ਸਟੇਟ ਜ਼ੁਲਮ ਕਰਦੀ ਹੈ ਕੋਈ ਮਤਭੇਦ ਹੋ ਸਕਦੇ ਨੇ। ਜਿੱਦੇ ਸਟੇਟ ਜੁਰਮ ਕਰਦੀ ਹੈ ਤੇ ਦੂਜੇ ਨੇ ਵੀ ਕੋਈ ਜੁਰਮ ਕਰਿਆ ਹੋਊਗਾ, ਮੰਨਾਂਗਾ ਉਹਨੇ ਜੁਰਮ ਕਰਿਆ, ਸਟੇਟ ਨੇ ਨਹੀਂ ਉਹਨੂੰ ਸਾਬਤ ਕਰਿਆ ਵੀ ਜੁਰਮ ਹੈ, ਸਾਨੂੰ ਪਤਾ ਕਿ ਉਹਨੇ ਜੁਰਮ ਕਰਿਆ, ਫਿਰ ਵੀ ਉਹਦਾ ਕਤਲ ਕਰਨਾ ਗਲਤ ਹੈ। ਸਾਨੂੰ ਪਤਾ ਇਹਨੇ ਕਤਲ ਕਰਿਆ, ਅਸੀਂ ਅੱਖੀਂ ਦੇਖਿਆ, ਪਰ ਇਹਦਾ ਮਤਲਬ ਇਹ ਨਹੀਂ ਵੀ ਉਹਦੇ ਪੁਲਿਸ ਗੋਲੀ ਮਾਰ ਦੇ, ਇਹ ਗਲਤ ਹੈ। ਜਿੰਨਾ ਚਿਰ ਅਸੀਂ ਇਹ ਨਹੀਂ ਬੋਲਾਂਗੇ ਓਨਾ ਚਿਰ ਕੀ ਹੋਊਗਾ? ਅੱਜ ਸੱਚੀ ਮੁੱਚੀ ਕਾਤਲ ਨੂੰ ਕਾਤਲ ਕਹਿ ਕੇ ਗੋਲੀ ਮਾਰਨਗੇ, ਕੱਲ੍ਹ ਨੂੰ ਨਿਰਦੋਸ਼ੀ ਨੂੰ ਫੜ ਕੇ ਮਾਰ ਦੇਣਗੇ। ਇਹ ਮੈਂ ਦੇਖਿਆ, ਮੈਂ ਉਸ ਕਿੱਤੇ 'ਚ ਰਿਹਾ ਜਿਸ ਕਿੱਤੇ ਦੇ ਵਿੱਚ ਇਹੋ ਜਿਹੇ ਕੇਸ ਆਉਂਦੇ ਸੀ। ਮੁਕਾਬਲਾ ਹੋਇਆ ਜੀ, ਮਾਲੀ ਸਾਹਿਬ ਕਹਿ ਕੇ ਕਹਿੰਦੇ ਸੱਚੀ ਮੁੱਚੀ ਇਹੀ ਲਫ਼ਜ਼ ਮੈਂ ਵਰਤਿਆ। ਪੁੱਛਿਆ, ਸਿਪਾਹੀ ਆ ਰਹੇ ਨੇ, ਜੀ ਆਏ ਮੁਕਾਬਲਾ ਹੋਇਆ ਸੀ ਐਸੇ ਕਰਾਰ ਸਾਹਿਬ, ਤੁਹਾਨੂੰ ਪਤਾ ਹਿੰਦੀ ਬੋਲਦੇ ਨੇ ਉਹ ਪੁਲਿਸ ਵਾਲੇ ਸਾਡੇ ਕੋਲ ਆ ਕੇ। ਤੇ ਮੈਂ ਕਦੇ ਸੁਣਿਆ ਨਹੀਂ ਵੀ ਅੱਤਵਾਦੀ ਤਾਂ ਮਾਰਿਆ ਗਿਆ ਹੋਵੇ ਤੇ ਪੁਲਿਸ ਦੇ ਝਰੀਟ ਵੀ ਨਾ ਵੱਜੇ, ਫੌਜ ਦੇ ਝਰੀਟ ਵੀ ਨਾ ਵੱਜੇ, ਫੜ ਕੇ ਮਾਰਿਆ ਸੀ। ਅਨਆਇਡੈਂਟੀਫਾਈ, ਸ਼ਨਾਖਤ ਨਹੀਂ ਹੁੰਦੀ ਜੀ, ਸ਼ਨਾਖਤ ਵੀ ਕਰਤੀ, ਸਮਰਥਕ ਵੀ ਸ਼ਨਾਖਤ ਨਹੀਂ ਕਈ ਵਾਰ ਕਰ ਸਕਦੇ ਹੁੰਦੇ। ਤੁਹਾਨੂੰ ਗਿਆਨ ਵੀ ਜ਼ਰੂਰੀ ਹੈ। ਗਿਆਨ ਖੜਗੜਾ ਮਨ ਸੇ ਰੂਜ ਮਨਸਾ ਮਨੇ ਸਮਾਈ ਹੈ। ਗਿਆਨ ਦੀ ਖੜਕ ਤੋਂ ਬਿਨਾਂ ਤੁਸੀਂ ਮਨੁੱਖੀ ਅਧਿਕਾਰਾਂ ਦੀ ਰਾਖੀ ਨਹੀਂ ਕਰ ਸਕਦੇ। ਉਹ ਗਿਆਨ ਹੀ ਤੁਹਾਨੂੰ ਤਿਆਗ ਦਿਵਾਉਂਦਾ ਹੈ, ਉਹ ਗਿਆਨ ਹੀ ਤੁਹਾਨੂੰ ਮਾਹਰ ਬਣਾਉਂਦਾ ਹੈ, ਉਹ ਗਿਆਨ ਹੀ ਤੁਹਾਨੂੰ ਬਰੀਕੀ ਦੇਖਣਾ ਸਿਖਾਉਂਦਾ ਹੈ, ਉਹ ਗਿਆਨ ਹੀ ਤੁਹਾਨੂੰ ਉੱਪਰ ਉਠਾਉਂਦਾ ਵੀ ਕੋਈ ਗੱਲ ਨਹੀਂ, ਹੁਣ ਦੇਖੀ ਜੋ ਜੋ ਹੁੰਦਾ। ਸੋ ਇਸ ਕਰਕੇ ਸਾਨੂੰ ਅੱਜ ਜਸਟਿਸ ਅਜੀਤ ਸਿੰਘ ਬੈਂਸ ਕਰਦੇ, ਮੈਂ ਸੱਚੀ ਮੁੱਚੀ ਮੇਰਾ ਸਿਰ ਝੁਕਦਾ ਹੈ। ਮੈਂ ਜੀਵਨ ਦੇ ਵਿੱਚ ਜਿੰਨੇ ਬੰਦੇ ਦੇਖੇ ਨੇ, ਬਹੁਤ ਘੱਟ ਨੇ ਜਿਹੜੇ ਆਪਦੇ ਅਹੁਦੇ ਦੀ ਪਰਵਾਹ ਨਾ ਕਰਦੇ ਹੋਏ। ਜੱਜ ਸਾਹਿਬ ਬੈਠੇ ਨੇ, ਜਸਟਿਸ ਅਜੀਤ ਸਿੰਘ ਬੈਂਸ, ਇਹਨਾਂ ਸੌਰੀ ਆਪਣੇ ਜਸਟਿਸ ਰਣਜੀਤ ਸਿੰਘ ਜੀ, ਇਹਨਾਂ ਨਾਲ ਮੈਨੂੰ ਕੰਮ ਕਰਨ ਦਾ ਥੋੜ੍ਹਾ ਜਿਹਾ ਸੁਭਾਗ ਪ੍ਰਾਪਤ ਹੋਇਆ ਤੇ ਮੈਂ ਦੇਖਿਆ ਵੀ ਕਿੰਨੀ ਇਮਾਨਦਾਰੀ ਦੇ ਨਾਲ, ਕਿੰਨੀ ਨਿਰਪੱਖਤਾ ਦੇ ਨਾਲ ਇਹ ਗੱਲ ਕਰਦੇ ਰਹੇ ਨੇ। ਹੈਗੇ ਨੇ ਬੰਦੇ ਇਹ ਜਿਹੇ। ਉਦੋਂ ਬਾਅਦ ਇੱਕ ਹੋਰ ਜੱਜ ਸਾਹਿਬ ਆਏ, ਉਹ ਵੀ ਇਮਾਨਦਾਰੀ ਦੇ ਨਿਰਪੱਖਤਾ ਦੇ ਮਾਮਲੇ 'ਚ ਉਹ ਵੀ ਬੜੇ ਪੱਕੇ ਸੀ। ਸੋ ਮੈਨੂੰ ਕਹਿਣ ਦਾ ਇੱਕੋ ਹੀ ਬੇਨਤੀ ਕਰਕੇ ਮੈਂ ਅੱਜ ਦੀ ਗੱਲ ਖਤਮ ਕਰਦਾ ਵੀ ਅਸੀਂ ਅੱਜ ਇਸ ਗੱਲ ਦੇ ਉੱਤੇ ਮੰਨ ਕੇ ਚੱਲੀਏ ਕਿ ਅੱਜ ਸਾਡੇ ਉੱਤੇ ਸਾਡੇ ਮਨੁੱਖੀ ਅਧਿਕਾਰਾਂ ਨੂੰ ਕੁਚਲਣ ਵਾਸਤੇ ਸਭ ਤੋਂ ਪਹਿਲਾ ਹਮਲਾ ਇਹ ਹੈ ਕਿ ਸਾਡੇ ਸਿਧਾਂਤ 'ਤੇ ਹਮਲਾ ਕਰਿਆ ਜਾ ਰਿਹਾ ਹੈ, ਉਹਨੂੰ ਵਿਪਰਵਾਦੀ ਬਣਾਇਆ ਜਾ ਰਿਹਾ ਹੈ, ਜਿਹਦੇ ਵਿੱਚ ਕੋਈ ਉੱਚਾ ਕੋਈ ਨੀਵਾਂ ਹੈ। ਦੂਜਾ, ਸਾਡੇ ਅਰਥਚਾਰੇ 'ਤੇ ਹਮਲਾ ਕਰਿਆ ਜਾ ਰਿਹਾ ਹੈ ਤਾਂ ਕਿ ਸਾਡਾ ਜਦ ਸਾਡਾ ਅਰਥਚਾਰਾ ਹੀ ਨਹੀਂ ਰਹੇਗਾ ਫਿਰ ਆਪੀ ਅਸੀਂ ਗਰੀਬ ਹੋ ਗਏ, ਭੁੱਖੇ ਮਰਨ ਲੱਗੇ, ਵਿੱਚੋਂ ਥੱਲੇ ਕਮਜ਼ੋਰ ਵੀ ਹੋ ਜਾਂਦੇ ਨੇ। ਤੇ ਤੀਜਾ, ਸਾਡੇ ਸੱਭਿਆਚਾਰ 'ਤੇ ਹਮਲਾ ਕਰਿਆ ਜਾ ਰਿਹਾ ਹੈ।
ਤੇ ਸੱਭਿਆਚਾਰ ਤੇ ਹਮਲਾ ਕਰਕੇ ਅਸੀਂ ਆਪ ਹੀ ਗੁਲਾਮ ਹੋ ਗਏ, ਮਾਨਸਿਕਤਾ ਗੁਲਾਮ ਹੋ ਜਾਏਗੀ। ਚੌਥਾ, ਅੱਜ ਸਾਡੇ ਮਨੁੱਖੀ ਅਧਿਕਾਰਾਂ ਨੂੰ ਕੁਚਲਣ ਵਾਸਤੇ ਸਾਡੀ ਬੋਲੀ 'ਤੇ ਹਮਲਾ ਕਰਿਆ ਜਾ ਰਿਹਾ ਹੈ। ਔਰ ਬੋਲੀ ਬਾਰੇ ਵੀ ਇਹ ਹਮਲਾ ਕਰਕੇ ਜਦ ਵਿਪਰ ਆਪਦੀ ਬੋਲੀ ਬਣਾਉਂਦੇ ਨੇ ਤੇ ਬਾਬੇ ਨਾਨਕ ਨੇ ਕਿਹਾ, ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਥੋੜ੍ਹੀ ਤਾਂ ਬੋਲੀ ਓ ਬਦਲ ਗਈ। ਤੇ ਆਬ ਆਬ ਕਰ ਬੱਚਾ ਮੂਆ ਫਾਰਸੀਆਂ ਘਰ ਗਾਲੇ। ਸੋ ਇਹ ਚਾਰ ਗੱਲਾਂ ਤੇ ਜਿਹੜਾ ਸਾਡੇ ਤੇ, ਔਰ ਪੰਜਵਾਂ ਕੀ ਕਰਿਆ ਜਾ ਰਿਹਾ ਹੈ ਹਮਲਾ, ਵੱਡਾ ਹਮਲਾ ਉਹ ਇਸ ਤੋਂ ਵੀ ਕਿ ਸਾਡਾ ਭਾਈਚਾਰਾ ਤੋੜਿਆ ਜਾ ਰਿਹਾ ਹੈ। ਆਓ ਅੱਜ ਮਨੁੱਖੀ ਅਧਿਕਾਰਾਂ ਨੂੰ ਬਚਾਉਣ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਹੁਕਮ ਹੈ ਉਹਨੂੰ ਮੰਨੀਏ, ਇਕੱਠੇ ਹੋਈਏ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਹਰਨਾਮੇ ਕੇ ਤੁਮ ਹੋਵੋ ਜੋੜੀ, ਗੁਰਮੁਖ ਬੈਸੋ ਸੁਭਾਵ ਜਾਏ। ਦੂਜਾ, ਗੁਣਾ ਕੋ ਹੋਵੇ ਵਾਸਲਾ ਕੱਢ ਵਾਸ ਲੀਜੇ, ਜੇ ਗੁਣ ਹੋਵਣ ਸਾਜਣਾ ਤਾਂ ਮਿਲ ਸਾਂਝ ਕਰੀਜੇ। ਆਓ ਆਪਾਂ ਸਾਂਝ ਕਰੀਜੀਏ, ਸਾਂਝ ਕਰੀਜੇ ਗੁਣਾ ਕੇਰੀ ਛਾੜ ਅਵਗੁਣ ਚੱਲੀਏ। ਇਹਦਾ ਮਤਲਬ ਇਹ ਹੈ ਜਿਹੜੀਆਂ ਜਿਹੜੀਆਂ ਜਥੇਬੰਦੀਆਂ ਆਪਦਾ ਆਪਦਾ ਕੰਮ ਕਰਦੀਆਂ ਨੇ ਉਹ ਕਰੋ। ਜਦ ਤੁਸੀਂ ਇਕੱਠੇ ਹੁੰਦੇ ਹੋ ਉਸ ਮੰਚ ਦੇ ਵਿੱਚ ਕਈ ਗੱਲਾਂ ਤੁਹਾਡੀਆਂ ਆਪਣੀਆਂ ਵੱਖਰੀਆਂ ਹੁੰਦੀਆਂ ਨੇ, ਉਹ ਵਖਰੇਵੇਂ ਛੱਡਣੇ ਹੁੰਦੇ ਨੇ ਮੰਚ ਦੇ ਸਮੇਂ 'ਤੇ। ਉਂਝ ਤੁਸੀਂ ਕਰ ਲੈਣੇ ਆਪਦੇ ਆਪਦੇ ਜਗ੍ਹਾ ਤੇ ਉਹੀ ਕਰਨੇ ਨੇ, ਪਰ ਮੰਚ ਦੇ ਵਿੱਚ ਜਦ ਇਕੱਠੇ ਗੱਲ ਕਰਦੇ ਹੋ ਉਦੋਂ ਵਖਰੇਵੇਂ ਉਹੀ ਅਵਗੁਣ ਮੰਨਿਆ ਗਿਆ ਹੈ। ਇਹ ਨਹੀਂ ਵੀ ਕੋਈ ਹੋਰ ਕੋਈ ਵੱਡਾ ਅਵਗੁਣ ਹੁੰਦਾ। ਮੈਂ ਇੰਨਾ ਕਹਿ ਕੇ ਹੀ ਬਹੁਤ ਬਹੁਤ ਧੰਨਵਾਦ ਕਰਦਾ।